ਦੀ ਸਿੱਖਿਆ ਤੇ ਚੱਲਦਿਆਂ ਹੋਇਆਂ ਉਹਨਾਂ ਨੇ ਜਿੱਥੇ ਲੋੜਵੰਦਾਂ ਨੂੰ ਮਕਾਨ ਬਣਾਉਣ ਦੇ ਵਿੱਚ ਮਦਦ ਕੀਤੀ, ਲੋੜਵੰਦਾਂ ਨੂੰ ਰਾਸ਼ਨ ਦੇਣ ਦੇ ਵਿੱਚ ਮਦਦ ਕੀਤੀ, ਪੰਚਾਇਤੀ ਦੀ ਸੁਰੱਖਿਆ ਲਈ ਪੌਦੇ ਲਾਏ, ਹੋਰ ਬਹੁਤ ਸਾਰੇ ਸੁਧਾਰ ਉਹਨਾਂ ਨੇ ਕੰਮ ਕੀਤੇ। ਪਰ ਜਾਂਦਿਆਂ ਜਾਂਦੇ ਆਪਣਾ ਸਰੀਰ ਵੀ ਲੇਖੇ ਲਾ ਕੇ ਤਾਂ ਕਿ ਮੈਡੀਕਲ ਦੇ ਵਿੱਚ ਪਤਾ ਲੱਗੇ ਕਿ ਆਖਰ ਬਿਮਾਰੀ ਦਾ ਕਾਰਨ ਕੀ ਹੈ, ਬਿਮਾਰੀਆਂ ਕਿਉਂ ਲੱਗਦੀਆਂ ਨੇ।
ਬੱਚੇ ਪੜ੍ਹਦੇ ਸੀ, ਉਹਦੇ ਉੱਤੇ ਜਾਣਕਾਰੀ ਦਿੱਤੀ ਜਾਂਦੀ ਸੀ। ਪਰ ਜੇ ਕਿਤੇ ਬਾਡੀ ਡੋਨੇਟ ਹੋਣੀ, ਉਹ ਪੱਚੀ ਤੀਹ ਲੱਖ ਤੋਂ ਘੱਟ ਡੋਨੇਟ ਨਹੀਂ ਹੋਇਆ। ਭਾਗ ਸਿੰਘ ਇੰਸਾ ਅਮਰ ਰਹੇ, ਭਾਗ ਸਿੰਘ ਇੰਸਾ ਅਮਰ ਰਹੇ, ਅਮਰ ਰਹੇ। ਸਰੀਰਦਾਨ ਮਹਾਦਾਨ, ਸਰੀਰਦਾਨ, ਸਰੀਰਦਾਨ, ਸਰੀਰਦਾਨ। ਬਈ ਗੱਡੀ ਰੋਕੋ ਇੱਕ ਮਿੰਟ।
ਡੇਰੇ ਦੀ ਪਰੰਪਰਾ ਹੈ ਮਹਾਂਪੁਰਸ਼ਾਂ ਦੀ, ਹੁੰਦਾ ਤੁਸੀਂ ਸਾਰੇ ਤੁਸੀਂ ਜਾਣੀ ਜਾਣ, ਤੁਸੀਂ ਉੱਥੇ ਰਹਿੰਦੇ ਹੋ। ਕੋਈ ਪੰਤਾਲੀ ਮੈਂਬਰੀ ਕਮੇਟੀ ਦਾ ਮੈਂਬਰ ਆ, ਕੋਈ ਗਿਆਰਾਂ ਮੈਂਬਰੀ ਕਮੇਟੀ ਦਾ। ਜਿੱਥੋਂ ਤੱਕ ਇਸ ਬਾਈ ਦਾ ਸਵਾਲ ਆ ਭਾਗ ਸਿੰਘ ਦਾ, ਪਹਿਲਾਂ ਫੌਜ ਦੇ ਵਿੱਚ ਕੰਮ ਕੀਤਾ ਵਿਚਾਰੇ ਨੇ, ਫਿਰ ਪਿੰਡ ਦੀ ਨੁਮਾਇੰਦਗੀ ਕਰਨ ਦਾ ਵੀ ਇਸ ਇਨਸਾਨ ਨੂੰ ਮੌਕਾ ਮਿਲਿਆ। ਪਿੰਡ ਦੀ ਪੰਚੀ ਵੀ ਇਸ ਇਨਸਾਨ ਦੇ ਮੈਂਬਰੀ ਦੇ ਲੈਵਲ ਤੇ ਸੱਚ ਤੇ ਨਿੱਘਾ ਰਹਿਣ ਵਾਲਾ ਇਨਸਾਨ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਜਾਣਨਾ ਪਾਵੇ, ਕਿਉਂਕਿ ਕਈ ਬੰਦਿਆਂ ਦੇ ਸੁਭਾਅ ਦਾ ਨਹੀਂ ਪਤਾ ਸੀ। ਤੇ ਜਿੱਥੋਂ ਤੱਕ ਅੱਜ ਇਸ ਬਾਡੀ ਦਾ ਸਵਾਲ ਆ, ਮੈਂ ਕਹਿੰਦਾ ਬਹੁਤ ਹੀ ਕੀਮਤੀ ਬਾਡੀ, ਜਿੱਥੇ ਸਾਇੰਸ ਕਾਲਜ ਦੇ ਵਿੱਚ ਫਰੀਦਾਬਾਦ ਦੇ ਵਿੱਚ ਜਾਣੀ ਹੈ ਇਹ, ਉੱਥੋਂ ਸਾਡੇ ਜਿਹੜੇ ਨੌਜਵਾਨ ਬੱਚੇ ਆ ਜਿਨ੍ਹਾਂ ਨੇ ਬਹੁਤ ਹੀ ਸਾਇੰਸ ਕਾਲਜਾਂ ਦੇ ਵਿੱਚ ਪੜ੍ਹ ਕੇ ਬਾਡੀਆਂ ਨੂੰ ਉਹਨਾਂ ਦੇ ਪੂਰੇ ਪ੍ਰਬੰਧਨ ਮੁਤਾਬਕ ਮਹਾਂਪੁਰਸ਼ਾਂ ਦੀ ਯਾਦ ਦੇ ਹੇਠ ਇਸ ਦੇ ਬਾਡੀ ਦੇ ਵਿੱਚੋਂ ਖੋਜ ਕਰਕੇ ਇਹਨਾਂ ਦੇ ਵਿੱਚੋਂ ਕੁਝ ਚੀਜ਼ਾਂ ਪ੍ਰਾਪਤ ਕਰਕੇ ਸਾਡੇ ਜਿਹੜੇ ਬੱਚੇ ਆ, ਕੋਈ ਐਮ ਡੀ ਹੈ, ਕੋਈ ਐਮ ਐਸ ਸੀ ਹੈ, ਕੋਈ ਕੁਛ ਵੀ ਡਿਪਾਰਟਮੈਂਟ ਦਾ ਜਿਹੜਾ ਮੈਡੀਕਲ ਦਾ, ਉਹਨੇ ਕੋਰਸ ਕਰਕੇ ਇਹਨਾਂ ਬਾਡੀਆਂ ਨੂੰ ਸਿੱਖਣ ਦੀ। ਤੇ ਜਿੱਥੋਂ ਤੱਕ ਆਪਣੀ ਸੰਗਤ ਦਾ ਸਵਾਲ ਆ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੂ ਕੋਈ ਨਾ ਕੋਈ ਪ੍ਰੇਰਨਾ ਸਹਿਤ ਕੁਛ ਸਿੱਖਣਾ ਚਾਹੀਦਾ। ਇੱਕ ਤਾਂ ਬਹੁਤ ਵੱਡੀ ਮਰਜ਼ਾਦਾ ਮੈਂ ਪ੍ਰੇਮੀਆਂ ਦੇ ਵਿੱਚ ਦੇਖੀ ਹੈ, ਕਿਉਂਕਿ ਸਾਰੇ ਜਿੰਨਾ ਵੀ ਇਕੱਠ ਸੀਗਾ ਇੱਥੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂਆਂ ਦਾ ਸਤਿਕਾਰ ਕਰਕੇ ਗੁਰੂਆਂ ਦੇ ਨਾਲ ਹਾਜ਼ਰ ਨਾਜ਼ਰ ਸਮਝ ਕੇ ਪ੍ਰਮਾਤਮਾ ਨੂੰ ਇਹ ਬਾਡੀ ਲੈ ਕੇ ਚੱਲੇ ਆ, ਕਿਉਂਕਿ ਦੁੱਖ ਤਾਂ ਬੜਾ ਹੀ ਪਰਿਵਾਰ ਦਾ ਮੈਂਬਰ ਚਲਿਆ ਜਾਣਾ, ਪਰ ਉਹ ਪਰਿਵਾਰ ਦਾ ਮੈਂਬਰ ਕਰਕੇ ਕੀ ਗਿਆ ਏ, ਉਹਦੇ ਵਿੱਚ ਬਹੁਤ ਵੱਡੀ ਆਫਤ ਏ। ਇੱਕ ਤਾਂ ਜਿਉਂਦੇ ਜੀ ਬਾਡੀ ਦਾਨ ਕਰ ਦੇਣੀ, ਕਿਸੇ ਨੇ ਅੱਖਾਂ ਦਾਨ ਕਰ ਦੇਣੀ, ਕਿਸੇ ਨੇ ਸਰੀਰ ਹੀ ਦਾਨ ਕਰ ਦੇਣਾ, ਇਹ ਬਹੁਤ ਵੱਡੀ ਸ਼ਰਧਾ ਭਾਵਨਾ ਏ। ਮੈਂ ਤਾਂ ਕਹਿੰਦਾ ਇਹਨਾਂ ਇਹਨਾਂ ਤੋਂ ਸਾਨੂੰ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਜਿਹੜਾ ਆਪਾਂ ਨਾਅਰਾ ਲਾਇਆ ਸੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਇਹਦੇ ਵਿੱਚ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ।
ਸਿਮਰਨਾ ਪ੍ਰਮਾਤਮਾ ਦਾ, ਚਾਹੇ ਤੁਸੀਂ ਵਾਹਿਗੁਰੂ ਦਾ ਜਾਪ ਕਰ ਲਓ, ਚਾਹੇ ਧੰਨ ਧੰਨ ਸਤਿਗੁਰੂ ਦਾ ਨਾਅਰਾ ਲਾ ਲਓ, ਸਭ ਕੋਈ ਅੱਲਾ ਵਾਹਿਗੁਰੂ ਰਾਮ ਰਹੀਮ ਇੱਕੋ ਹੀ ਆ ਪਰਮਾਤਮਾ ਸਾਡੇ ਕੋਲੇ। ਜੇ ਇਹਦੇ ਨਾਲ ਜੁੜਾਂਗੇ, ਜੁੜਨ ਦੇ ਨਾਲ ਸਾਨੂੰ ਬੜਾ ਕੁਝ ਪ੍ਰਾਪਤ ਕੀਤਾ। ਮੈਂ ਤੁਹਾਡੇ ਸਾਰਿਆਂ ਦਾ ਗ੍ਰਾਮ ਪੰਚਾਇਤ ਮੀਨੀਆਂ ਵੱਲੋਂ, ਸਾਰੇ ਨਗਰ ਵੱਲੋਂ, ਇਸ ਜਿਹੜੇ ਟੀਮ ਦੇ ਵਰਕਰਾਂ ਦਾ, ਉਹ ਚਲਾਈ ਹੋਈ ਪਰੰਪਰਾ ਦਾ, ਮਹਾਂਪੁਰਸ਼ਾਂ ਜੀ ਦਾ ਤੇ ਇਸ ਪਰਿਵਾਰ ਦੇ ਮੈਂਬਰਾਂ ਵੱਲੋਂ ਕੋਟਾਂ ਕੋਟਾਂ ਧੰਨਵਾਦ। ਔਰ ਆਸ ਕਰਦੇ ਹਾਂ ਕਿ ਜਿਹੜੀਆਂ ਇਹਨਾਂ ਦੇ ਵਿੱਚੋਂ ਖੋਜਾਂ ਕਰਨ ਕੁਛ ਨਾ ਕੁਛ ਪ੍ਰਾਪਤ ਦੇਣੀਆਂ, ਕੋਈ ਅੱਖਾਂ ਹੋ ਗਿਆ, ਕੋਈ ਹਾਰਟ ਹੋ ਗਿਆ, ਕੋਈ ਹੋਰ ਹੋ ਗਿਆ, ਲੀਵਰ ਹੋ ਗਿਆ, ਜਿਹੜੇ ਸਾਡੇ ਬਾਈ ਦਾ ਸਰੀਰ ਚਲਿਆ ਗਿਆ ਏ, ਪਰ ਇਹ ਕਿਸੇ ਕਿਸੇ ਦੇ ਕੰਮ ਆਵੇ। ਸੋ ਨਾਰਾ ਇਹ ਇਹ ਤੁਹਾਡਾ ਨਾਰਾ ਲਾ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਆਪਣੇ ਵੱਲੋਂ, ਗ੍ਰਾਮ ਪੰਚਾਇਤ ਮੀਨੀਆਂ ਵੱਲੋਂ ਕੋਟਨ ਕੋਟਨ ਧੰਨਵਾਦ। ਇਸ ਦੁੱਖ ਦੀ ਘੜੀ ਦੇ ਵਿੱਚ ਮਹਾਂਪੁਰਸ਼ਾਂ ਅੱਗੇ ਬੇਨਤੀ ਹੈ, ਸੱਚੇ ਪਾਤਸ਼ਾਹ ਇਸ ਬਾਡੀ ਨੂੰ ਉਹਨਾਂ ਕੀਮਤੀ ਗੁਣਾਂ ਦੇ ਵਿੱਚੋਂ ਕੱਢ ਕੇ ਸਾਡੇ ਜਿਹੜਾ ਪੰਜਾਬ ਆ, ਸਾਡੇ ਸੰਸਾਰ ਆ, ਸਾਡੇ ਨਗਰ ਆ, ਕਿਉਂਕਿ ਨਸ਼ੇ ਪੱਤੇ ਤੋਂ ਰਹਿਤ ਹੀ ਸਾਰੀ ਟੀਮ ਨਾਲ ਮੈਨੂੰ ਬੜਾ ਕੁਝ ਦੇਖਣ ਦਾ ਮਿਲਿਆ। ਬੜੇ ਪ੍ਰੇਮੀ ਸੀ ਜਿਹੜੇ ਮੇਰੇ ਸੰਗੀ ਨੇ ਬੰਦੇ, ਜਿਨ੍ਹਾਂ ਨੂੰ ਮੈਂ ਜਾਣਦਾ ਇੱਕ ਪ੍ਰੇਮ ਲੈਵਲ ਤੇ, ਉਹ ਵੀ ਮਿਲਣ ਦਾ ਮੌਕਾ ਮਿਲਿਆ। ਸੋ ਭਾਗ ਸਿੰਘ ਸਾਹਿਬ ਜਿੱਥੇ ਜਾਣ ਤੇ ਗੁਰੂ ਸਾਹਿਬ ਕਿਰਪਾ ਕਰਨ, ਇਸ ਬਾਡੀ ਨੂੰ ਕੀਮਤੀ ਗੱਲਾਂ ਦੇ ਵਿੱਚ ਗ੍ਰਹਿਣ ਕਰਨ ਤੇ ਆਉਣ ਵਾਲਾ ਟਾਈਮ ਇਸ ਪਰਿਵਾਰ ਤੇ ਬਹੁਤ ਹੀ ਚੜ੍ਹਦੀ ਕਲਾ ਆਵੇ ਆਵੇ ਕਿਉਂਕਿ ਟਾਈਮ ਬਹੁਤ ਹੋ ਚੁੱਕਾ ਹੈ। ਤੇ ਇੱਕ